ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਧਿਆਨ ਦੇਣ ਯੋਗ ਕੰਮ ਦੀਆਂ ਗੱਲਾਂ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਪਰ। ਨੰਬਰ 1, ਜੇਕਰ ਤੁਹਾਡਾ ਜ਼ੁਕਾਮ ਠੀਕ ਨਹੀਂ ਹੋ ਰਿਹਾ ਤਾਂ ਲਸਣ ਨੂੰ ਤੇਲ ਵਿੱਚ ਗਰਮ ਕਰੋ ਅਤੇ ਹੁਣ ਇਸ ਤੇਲ ਨੂੰ ਠੰਡਾ ਹੋਣ ਤੋਂ ਬਾਅਦ ਦੋ ਦੋ ਬੂੰਦਾਂ ਕਰਕੇ ਨੱਕ ਵਿੱਚ ਪਾਓ ਅਤੇ ਪੈਰਾਂ ਦੀਆਂ ਤਲੀਆਂ ਤੇ ਇਸ ਦੀ ਮਾਲਿਸ਼ ਵੀ ਕਰੋ। ਇਸ ਨਾਲ ਠੀਕ ਹੋ ਜਾਵੇਗਾ। ਨੰਬਰ 2, ਫਟਕੜੀ ਦੇ ਇਸਤੇਮਾਲ ਨਾਲ ਦੰਦ ਕੁਦਰਤੀ ਤਰੀਕੇ ਨਾਲ ਸਫੈਦ ਹੋ ਜਾਂਦੇ ਹਨ। ਨੰਬਰ 3, ਜੇਕਰ ਤੁਹਾਡੇ ਲੀਵਰ ਵਿੱਚ ਕਮਜ਼ੋਰੀ ਹੈ ਤਾਂ ਸਾਬੂਦਾਨਾ ਸਵੇਰੇ ਸ਼ਾਮ ਖਾਣ ਨਾਲ ਲੀਵਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 4, ਜੇਕਰ ਤੁਹਾਡੇ ਚਿਹਰੇ ਉੱਪਰ ਫਿੰਸੀਆਂ ਹੋ ਗਈਆਂ ਹੋਣ ਤਾਂ ਉਹਨਾਂ ਨੂੰ ਕਦੇ ਵੀ ਨਾ ਭੰਨੋ, ਫਿਰ ਬਾਰ-ਬਾਰ ਹੱਥ ਵੀ ਨਾ ਲਗਾਓ, ਨਹੀਂ ਤਾਂ ਤੁਹਾਡਾ ਚਿਹਰਾ ਖਰਾਬ ਹੋ ਜਾਵੇਗਾ, ਚਿਹਰੇ ਉੱਪਰ ਦਾਗ ਧੱਬੇ ਪੈ ਜਾਣਗੇ। ਅੱਗੇ ਨੰਬਰ 5 ਦੀ ਗੱਲ ਕਰਦੇ ਹਾਂ। ਬਵਾਸੀਰ ਵਿੱਚ ਸਾਨੂੰ ਕਦੇ ਵੀ ਖੱਟੀ ਚੀਜ਼ ਨਹੀਂ ਖਾਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਨਹੀਂ ਤਾਂ ਆਪਣੀ ਜਿਹੜੀ ਬਵਾਸੀਰ ਦੀ ਬਿਮਾਰੀ ਆ, ਉਹ ਹੋਰ ਜ਼ਿਆਦਾ ਵੱਧ ਸਕਦੀ ਹੈ। ਅੱਗੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਮਟਕੇ ਵਾਲੇ ਪਾਣੀ ਤੋਂ ਠੰਡਾ ਪਾਣੀ ਕਦੇ ਵੀ ਨਾ ਪੀਓ। ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਦੰਦਾਂ ਨੂੰ ਲੰਮੇ ਸਮੇਂ ਤੱਕ ਸਿਹਤਮੰਦ ਰੱਖ ਸਕਦੇ ਹੋ। ਨੰਬਰ 2, ਅਗਲੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਨੰਬਰ 7 ਦੀ ਗੱਲ ਕਰਦੇ ਹਾਂ ਜੀ। ਨੰਬਰ 7, ਤਾਜ਼ੇ ਐਲੋਵੇਰਾ ਦੀ ਜੈਲ ਕੱਢ ਕੇ ਉਸ ਵਿੱਚ ਨਾਰੀਅਲ ਤੇਲ ਮਿਲਾ ਕੇ ਇਸ ਮਿਸ਼ਰਣ ਦੀ ਵਾਲਾਂ ਉੱਪਰ ਮਾਲਿਸ਼ ਕਰੋ। 20 ਮਿੰਟ ਲਈ ਤੁਸੀਂ ਇਸ ਨੂੰ ਆਪਣੇ ਵਾਲਾਂ ਤੇ ਲਗਾ ਕੇ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਅੱਗੇ ਨੰਬਰ 8 ਦੀ ਗੱਲ ਕਰਦੇ ਹਾਂ। ਜੇਕਰ ਸਾਨੂੰ ਰਾਤ ਨੂੰ ਸੁਪਨੇ ਵਿੱਚ ਬਹੁਤ ਸਾਰਾ ਪਾਣੀ ਦਿਖਾਈ ਦਿੰਦਾ ਹੈ ਜਾਂ ਫਿਰ ਸੱਪ ਦਿਖਾਈ ਦਿੰਦਾ ਹੈ, ਇਹ ਸਾਡੇ ਲਈ ਬਹੁਤ ਸ਼ੁਭ ਸੰਕੇਤ ਹੁੰਦਾ ਹੈ। ਜੇਕਰ ਸਾਨੂੰ ਸੁਪਨੇ ਵਿੱਚ ਮਛਲੀਆਂ ਪਾਣੀ ਵਿੱਚ ਤੈਰਦੀਆਂ ਦਿਖਾਈ ਦੇਣ ਤਾਂ ਸਮਝੋ ਤੁਸੀਂ ਫਰਸ਼ ਤੋਂ ਅਰਸ਼ ਦਾ ਪਹੁੰਚਣ ਵਾਲੇ ਹੋ ਤੇ ਤੁਸੀਂ ਬੁਲੰਦੀਆਂ ਨੂੰ ਛੂਹਣ ਵਾਲੇ ਹੋ। ਅੱਗੇ ਨੈਕਸਟ ਪੁਆਇੰਟ 9 ਦੀ ਗੱਲ ਕਰਦੇ ਹਾਂ। ਵਾਲਾਂ ਨੂੰ ਮਜ਼ਬੂਤ ਬਣਾਉਣ ਅਤੇ ਝੜਨ ਤੋਂ ਰੋਕਣ ਲਈ ਆਮਲਾ ਰੀਠਾ ਅਤੇ ਸ਼ਿਕਾਕਾਈ ਦਾ ਉਪਯੋਗ ਕਰੋ। ਨੰਬਰ 10, ਜੇਕਰ ਤੁਸੀਂ ਕਿਸੇ ਕੰਮ ਕਰਕੇ ਜਾਂ ਥਕਾਨ ਕਰਕੇ ਪਾਰ ਤਾਂ ਤੁਸੀਂ ਆਉਂਦੇ ਹੀ ਆਪਣੇ ਘਰ ਵਾਲੀ ਨੂੰ ਝਿੜਕਾਂ ਦੇਣ ਲੱਗ ਜਾਂਦੇ ਹੋ, ਲੜਾਈ ਝਗੜਾ ਕਰਨ ਲੱਗ ਜਾਂਦੇ ਹੋ, ਤੁਸੀਂ ਆਪਣੀ ਆਦਤ ਬਦਲ ਲਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨੈਗੇਟਿਵ ਐਨਰਜੀ ਫੈਲਦੀ ਹੈ। ਕੁਝ ਅਜਿਹੀਆਂ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਸੋਚ ਸਮਝ ਕੇ ਚੱਲੀਏ ਤੇ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਚੱਲੀਏ ਤਾਂ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆ ਸਕਦਾ ਹੈ। ਨੰਬਰ 11, ਆਲੂ ਨੂੰ ਕੱਦੂਕਸ ਕਰਕੇ ਇਸ ਦਾ ਰਸ ਕੱਢਣ ਤੋਂ ਬਾਅਦ ਇਸ ਵਿੱਚ ਚੰਦਨ ਦਾ ਪਾਊਡਰ ਮਿਲਾ ਕੇ ਚਿਹਰੇ ਉੱਪਰ 10 ਮਿੰਟ ਲਈ ਲਗਾ ਕੇ ਰੱਖੋ। ਇਸ ਤੋਂ ਬਾਅਦ ਚਿਹਰੇ ਨੂੰ ਧੋ ਲਓ। ਇਸ ਨਾਲ ਜਿਹੜੀ ਇੱਕ ਵੱਖਰੀ ਹੀ ਚਮਕ ਚਿਹਰੇ ਉੱਪਰ ਆ ਜਾਂਦੀ ਹੈ। ਅੱਗੇ 12 ਪੁਆਇੰਟ ਦੀ ਗੱਲ ਕਰਦੇ ਹਾਂ। ਔਰਤਾਂ ਦੀ ਪੀਰੀਅਡ ਦਿੱਕਤ ਹੋਣ ਕਰਕੇ ਤੁਸੀਂ ਔਰਤਾਂ ਦੀ ਪੀਰੀਅਡ ਦਿੱਕਤ ਹੋਣ ਤੇ ਪਾਣੀ ਵਿੱਚ ਨਿੰਬੂ ਦਾ ਰਸ ਅਤੇ ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਕੇ ਦਿਨ ਵਿੱਚ 2 ਤੋਂ 3 ਵਾਰ ਲਓ। ਅੱਗੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ 15 ਦੀ। ਆਪਣੀ ਗਲਤੀ ਨੂੰ ਤੁਰੰਤ ਸਵੀਕਾਰ ਕਰ ਲੈਣਾ ਤੇ ਹੋਰਾਂ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦੇਣਾ ਹੀ ਸਕਾਰਾਤਮਕ ਸੋਚ ਦੀ ਦਿਸ਼ਾ ਵੱਲ ਪਹਿਲਾ ਕਦਮ ਹੈ। ਨੰਬਰ 17, ਧੁੰਨੀ ਦੇ ਚਾਰੇ ਪਾਸੇ ਦਰਦ ਹੋਵੇ ਤਾਂ ਚੁਟਕੀ ਭਰ ਹਿੰਗ ਦੇ ਚੂਰਨ ਨੂੰ ਪਾਣੀ ਵਿੱਚ ਘੋਲ ਕੇ ਧੁੰਨੀ ਦੇ ਚਾਰੇ ਪਾਸੇ ਲੇਪ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਆਰਾਮ ਮਿਲੇਗਾ। ਅੱਗੇ ਨੰਬਰ 18, ਸ਼ਸਤਰ ਕੇਵਲ ਸਰੀਰ ਨੂੰ ਜ਼ਖਮੀ ਕਰ ਸਕਦੇ ਨੇ, ਪਰ ਸ਼ਬਦ ਆਤਮਾ ਨੂੰ ਵੀ ਜ਼ਖਮੀ ਕਰ ਦਿੰਦੇ ਨੇ। ਅੱਗੇ ਨੰਬਰ 20, ਕਬਜ਼ ਦੀ ਸਮੱਸਿਆ ਹੋਵੇ ਤਾਂ ਹਰੜਾਂ ਦੇ ਚੂਰਨ ਨੂੰ ਕਾਲੇ ਨਮਕ ਦੇ ਨਾਲ ਦੇ ਵਿੱਚ 1 ਤੋਂ 2 ਵਾਰ ਲਓ, ਇਸ ਨਾਲ ਰਾਹਤ ਮਿਲੇਗੀ ਕਬਜ਼ ਤੋਂ। ਅੱਗੇ 21 ਨੰਬਰ ਪੁਆਇੰਟ ਦੀ ਗੱਲ ਕਰਦੇ ਹਾਂ। ਬੁਖਾਰ ਅਤੇ ਖੰਘ ਦੀ ਦਿੱਕਤ ਹੋਵੇ ਤਾਂ ਅਦਰਕ, ਕਾਲੀ ਮਿਰਚ, ਪਿੱਪਲੀ ਅਤੇ ਮੁਲੱਠੀ ਦੀ ਬਰਾਬਰ ਮਾਤਰਾ ਲੈ ਕੇ ਉਸ ਵਿੱਚ ਤੁਲਸੀ ਦੇ 5 ਪੱਤੇ ਮਿਲਾ ਕੇ ਕਾੜਾ ਬਣਾ ਕੇ ਦਿਨ ਵਿੱਚ 1 ਤੋਂ 2 ਵਾਰ ਲਓ, ਆਰਾਮ ਮਿਲੇਗਾ। ਨੰਬਰ 22, ਮੈਂ ਇਸ ਕਾਬਲ ਤਾਂ ਨਹੀਂ ਕਿ ਕੋਈ ਆਪਣਾ ਸਮਝੇ, ਪਰ ਇੰਨਾ ਯਕੀਨ ਹੈ ਕਿ ਕੋਈ ਅਫਸੋਸ ਜ਼ਰੂਰ ਕਰੇਗਾ ਮੈਨੂੰ ਗਵਾ ਦੇਣ ਤੋਂ ਬਾਅਦ। ਨੰਬਰ 23, ਸੰਤਰੇ ਦੇ ਛਿਲਕੇ ਨੂੰ ਚੰਗੀ ਤਰ੍ਹਾਂ ਧੁੱਪ ਵਿੱਚ ਸੁਕਾ ਕੇ ਪਾਊਡਰ ਬਣਾ ਲਓ। ਇਸ ਤੋਂ ਬਾਅਦ ਇਸ ਵਿੱਚ ਮੁਲਤਾਨੀ ਮਿੱਟੀ ਅਤੇ ਬੇਸਣ ਮਿਲਾ ਕੇ ਫੇਸ ਪੈਕ ਤਿਆਰ ਕਰ ਲਓ ਅਤੇ 10 ਮਿੰਟਾਂ ਤੱਕ ਚਿਹਰੇ ਉੱਪਰ ਲਗਾ ਕੇ ਰੱਖੋ। ਫਿਰ ਗੁਨਗੁਨੇ ਪਾਣੀ ਨਾਲ ਧੋ ਲਓ। ਇਸ ਨਾਲ ਚਿਹਰੇ ਤੇ ਗਜਬ ਦਾ ਨਿਖਾਰ ਆ ਜਾਵੇਗਾ। ਅੱਗੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਰਿਸ਼ਤਾ ਉਹ ਨਹੀਂ ਜੋ ਦੁਨੀਆ ਨੂੰ ਦਿਖਾਇਆ ਜਾਵੇ, ਰਿਸ਼ਤਾ ਤਾਂ ਉਹ ਹੈ ਜਿਸ ਨੂੰ ਦਿਲ ਤੋਂ ਨਿਭਾਇਆ ਜਾਵੇ।
ਅੱਗੇ ਨੰਬਰ 25 ਪੁਆਇੰਟ ਦੀ ਗੱਲ ਕਰਦੇ ਹਾਂ। ਨਹਾਉਣ ਤੋਂ ਪਹਿਲਾਂ ਬੇਸਣ ਵਿੱਚ ਚੁਟਕੀ ਭਰ ਹਲਦੀ ਪਾਊਡਰ ਅਤੇ ਕੱਚਾ ਦੁੱਧ ਮਿਲਾ ਕੇ ਪੇਸਟ ਬਣਾਓ, ਫਿਰ ਇਸ ਨੂੰ ਸਰੀਰ ਉੱਪਰ ਹਲਕੇ ਹੱਥਾਂ ਨਾਲ ਰਗੜੋ। ਇਸ ਨਾਲ ਸਰੀਰ ਦੇ ਮਰੇ ਹੋਏ ਸੈੱਲ ਬਾਹਰ ਆ ਜਾਣਗੇ ਅਤੇ ਸਕਿਨ ਤੇ ਚਮਕ ਆ ਜਾਵੇਗੀ। ਅੱਗੇ ਨੰਬਰ 26, ਕੋਈ ਤੁਹਾਡੇ ਨਾਲ ਰੁੱਸ ਜਾਵੇ ਤਾਂ ਉਸ ਨੂੰ ਫੌਰਨ ਮਨਾ ਲਵੋ। ਜੇਕਰ ਜ਼ਿੱਦ ਸ਼ੁਰੂ ਹੋ ਗਈ ਤਾਂ ਦੂਰੀਆਂ ਤੇ ਵਕਤ ਜਿੱਤ ਜਾਂਦੇ ਨੇ। ਅੱਗੇ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡਾ ਖਾਧਾ ਗਿਆ ਖਾਣਾ ਜਲਦੀ ਹਜ਼ਮ ਨਹੀਂ ਹੋ ਰਿਹਾ ਜਾਂ ਫਿਰ ਤੁਹਾਨੂੰ ਕੋਈ ਵੀ ਪੇਟ ਦੀ ਪਰੇਸ਼ਾਨੀ ਹੈ ਤਾਂ 3 ਗ੍ਰਾਮ ਅਜਵਾਇਣ ਅਤੇ 1 ਗ੍ਰਾਮ ਨਮਕ ਗੁਨਗੁਨੇ ਪਾਣੀ ਦੇ ਨਾਲ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਆਰਾਮ ਮਿਲੇਗਾ। ਅੱਗੇ ਨੈਕਸਟ ਪੁਆਇੰਟ ਦੀ 28 ਦੀ ਗੱਲ ਕਰਦੇ ਹਾਂ। 1 ਮਿੰਟ ਵੀ ਨਹੀਂ ਲੱਗਦਾ ਰਿਸ਼ਤਿਆਂ ਨੂੰ ਉਜਾੜਨ ਵਿੱਚ ਤੇ ਸਾਰੀ ਜ਼ਿੰਦਗੀ ਬੀਤ ਜਾਂਦੀ ਹੈ ਇੱਕ ਰਿਸ਼ਤੇ ਨੂੰ ਬਣਾਉਣ ਵਿੱਚ। ਨੰਬਰ 29, ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਲੌਂਗ ਦੇ ਤੇਲ ਦਾ ਖੰਭਾ ਦੁਖਦੇ ਹੋਏ ਦੰਦ ਉੱਪਰ ਰੱਖੋ, ਇਸ ਤਰ੍ਹਾਂ ਰਾਹਤ ਮਿਲੇਗੀ। ਨੰਬਰ 30, ਹਮੇਸ਼ਾ ਤਿਆਰੀ ਦੇ ਨਾਲ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਮੌਸਮ ਤੇ ਇਨਸਾਨ ਕਦ ਬਦਲ ਜਾਣ, ਇਸ ਗੱਲ ਦਾ ਕੋਈ ਭਰੋਸਾ ਨਹੀਂ। ਨੰਬਰ 31, ਕੰਨ ਵਿੱਚ ਦਰਦ ਹੋਣ ਤੇ ਲਸਣ ਦੇ ਗੁਨਗੁਨੇ ਰਸ ਦੀਆਂ 2-4 ਬੂੰਦਾਂ ਕੰਨ ਵਿੱਚ ਪਾਓ, ਇਸ ਤਰ੍ਹਾਂ ਰਾਹਤ ਮਿਲੇਗੀ, ਆਰਾਮ ਮਿਲੇਗਾ। ਅੱਗੇ ਨੈਕਸਟ ਪੁਆਇੰਟ 32 ਦੀ ਗੱਲ ਕਰਦੇ ਹਾਂ। ਜੇਕਰ ਸੁੱਕੀ ਖੰਘ ਦੀ ਸਮੱਸਿਆ ਹੋਵੇ ਤਾਂ ਤਿੰਨ ਲੌਂਗਾਂ ਨੂੰ ਘਿਓ ਵਿੱਚ ਭੁੰਨ ਕੇ ਕੁਝ ਦੇਰ ਬਾਅਦ ਉਹਨਾਂ ਨੂੰ ਚਬਾ ਕੇ ਖਾ ਲਓ, ਸੁੱਕੀ ਖੰਘ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਨੈਕਸਟ ਪੁਆਇੰਟ 33 ਦੀ ਗੱਲ ਕਰਦੇ ਹਾਂ। ਆਪਣਾ ਤੇ ਪਰਾਇਆ ਕੀ ਹੈ, ਮੈਨੂੰ ਤਾਂ ਬਸ ਇਹੀ ਪਤਾ, ਜੋ ਭਾਵਨਾਵਾਂ ਨੂੰ ਸਮਝਣ ਉਹ ਆਪਣੇ ਤੇ ਜੋ ਭਾਵਨਾ ਤੋਂ ਪਰੇ ਹੋਣ ਉਹ ਪਰਾਏ। ਅੱਗੇ ਨੰਬਰ 34 ਦੀ ਗੱਲ ਕਰਦੇ ਹਾਂ। ਇੱਕ ਚਾਹਤ ਹੁੰਦੀ ਹੈ ਆਪਣਿਆਂ ਦੇ ਨਾਲ ਜਿਉਣ ਦੀ, ਵਰਨਾ ਪਤਾ ਤਾਂ ਸਾਨੂੰ ਵੀ ਹੈ ਕਿ ਮਰਨਾ ਇਕੱਲੇ ਹੀ ਹੈ। ਅੱਗੇ ਨੈਕਸਟ ਪੁਆਇੰਟ 35 ਦੀ ਗੱਲ ਕਰਦੇ ਹਾਂ। ਹਰ ਰੋਜ਼ ਸਵੇਰੇ ਉੱਠ ਕੇ ਐਕਸਰਸਾਈਜ਼ ਕਰੋ ਜਾਂ ਫਿਰ ਤੇਜ਼ ਗਤੀ ਨਾਲ ਪੈਦਲ ਚੱਲੋ, ਇਸ ਨਾਲ ਖੂਨ ਦਾ ਸੰਚਾਰ ਤੇਜ਼ ਹੋਵੇਗਾ। ਨੰਬਰ 36, ਮਿੱਤਰਤਾ ਅਤੇ ਰਿਸ਼ਤੇਦਾਰੀ ਸਨਮਾਨ ਦੀ ਨਹੀਂ, ਭਾਵਨਾਵਾਂ ਦੀ ਭੁੱਖ ਹੁੰਦੀ ਹੈ। ਬੇਸ਼ਰਤੇ ਲਗਾਵ ਦਿਲ ਤੋਂ ਹੋਣਾ ਚਾਹੀਦਾ, ਦਿਮਾਗ ਤੋਂ ਨਹੀਂ। ਅੱਗੇ ਨੈਕਸਟ ਪੁਆਇੰਟ 38 ਦੀ ਗੱਲ ਕਰਦੇ ਹਾਂ। ਗੁਨਗੁਨੇ ਪਾਣੀ ਵਿੱਚ ਨਿੰਬੂ ਅਤੇ ਸ਼ਹਿਦ ਦੇ ਨਾਲ ਸਵੇਰ ਦੀ ਸ਼ੁਰੂਆਤ ਕਰਨਾ ਇੱਕ ਬਿਹਤਰ ਉਪਾਅ ਹੈ।
ਲਓ ਜੀ, ਇਹੀ ਆਪਣੇ ਅੱਜ ਦੇ 38 ਟਿਪਸ ਸੀਗੇ ਜਿਹੜੇ ਤੁਹਾਨੂੰ ਆਪਾਂ ਦੱਸੇ ਆ, ਹੋਮ ਟਿਪਸ ਤੇ ਹੈਲਥ ਟਿਪਸ ਸੀਗੇ, ਤੇ ਨਵੇਂ ਨਵੇਂ ਟਿਪਸ ਲਿਆਉਂਦੇ ਰਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣਾ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆਪਾਂ ਨੈਕਸਟ ਅਗਲੀ ਵੀਡੀਓ ਦੇ ਅੰਦਰ, ਤਦ ਤੱਕ ਲਈ ਧੰਨਵਾਦ ਜੀ।